ਫਿਲਹਾਲ ਸਥਿਤੀ ਕੁਝ ਇਸ ਕਦਰ ਬਣੀ ਹੋਈ ਹੈ ਕਿ ਹੰਝੂ ਗੈਸ ਦੇ ਗੋਲੇ ਦਾਗੇ ਗਏ ਨੇ ਤਾਂ ਕਈ ਕਿਸਾਨਾਂ ਦੀ ਤਬੀਅਤ ਜੋ ਹੈ ਉਸ ਦੇ ਵਿੱਚ ਉਹ ਦਿੱਕਤ ਮਹਿਸੂਸ ਕਰ ਰਹੇ ਨੇ, ਸਾਹ ਲੈਣ ਦੇ ਵਿੱਚ ਦਿੱਕਤ ਪਰੇਸ਼ਾਨੀ ਮਹਿਸੂਸ ਕਰ ਰਹੇ ਨੇ ਕਿਸਾਨ, ਕਈਆਂ ਨੂੰ ਸੱਟਾਂ ਆਈਆਂ ਨੇ।
ਜਿਹੜੇ ਬੈਰੀਕੇਟਿੰਗ ਦੇ ਨਜ਼ਦੀਕ ਜਿਹੜਾ ਉਹ ਦੁਬਾਰਾ ਤੋਂ ਇੱਕ ਵਾਰ ਜਿਹੜੇ ਹੰਝੂ ਗੈਸ ਦੇ ਗੋਲੇ ਦਾਗੇ ਗਏ, ਉਸ ਦੇ ਵਿੱਚ ਕਹਿ ਸਕਦੇ ਕਈ ਕਿਸਾਨ ਨੇ ਜਿਹੜੇ ਕਹਿ ਸਕਦੇ ਉਹ ਜ਼ਖਮੀ ਵੀ ਹੋਏ। ਪਰ ਇਸ ਦੇ ਦਰਮਿਆਨ ਜਿਹੜਾ ਤੁਸੀਂ ਦੇਖ ਸਕਦੇ ਜੋ ਮਰਜੀਵੜਿਆਂ ਦਾ ਉਹ ਇੱਕ ਜਥਾ, ਉਹ ਜਥਾ ਕਹਿ ਸਕਦੇ ਪੂਰੇ ਤਰੀਕੇ ਦੇ ਨਾਲ ਅੱਗੇ ਪਹੁੰਚ ਚੁੱਕਿਆ। ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਰ-ਵਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ।
ਹਾਂਜੀ ਹਾਂਜੀ, ਵੇਖੋ ਜੀ, ਜਿਹੜੀ ਹੰਝੂ ਗੈਸ ਦੇ ਸਾਡੇ ਤੇ ਗੋਲੇ ਦਾਗੇ ਜਾ ਰਹੇ ਆ, ਇਹ ਜਦੋਂ ਦੇਸ਼ ਦੇ ਰਾਸ਼ਟਰਪਤੀ, ਉਪ ਰਾਸ਼ਟਰਪਤੀ ਨੇ ਐਲਾਨ ਕੀਤਾ ਸੀ ਕਿ ਅਸੀਂ ਜਿਹੜਾ ਵਾ ਕਿਸਾਨ ਤੁਰ ਕੇ ਆ ਸਕਦੇ, ਪਰ ਇਹ ਜਿਹੜੇ ਹਰਿਆਣੇ ਦਾ ਪ੍ਰਸ਼ਾਸਨ ਆ ਬਿਲਕੁਲ ਸਾਡੇ ਨਾਲ ਧੱਕਾ ਕਰ ਰਿਹਾ ਵਾ, ਬਿਲਕੁਲ ਸਾਡੇ ਨਾਲ ਧੱਕਾ ਕਰ ਰਿਹਾ। ਵੇਖੋ ਜੀ, ਸਾਡੇ ਅੱਖਾਂ ਦੇ ਵਿੱਚ ਜ਼ਹਿਰੀਲੀ ਗੈਸ ਪਾਈ, ਸਾਡੇ ਆਗੂਆਂ ਦੀਆਂ ਅੱਖਾਂ 'ਚੋਂ ਕਈਆਂ ਨੂੰ ਝੋਲਾ ਝੋਲਾ ਦਿਸਣ ਆ ਗਿਆ। ਬਿਲਕੁਲ ਸਾਡੇ ਨਾਲ ਸਰਕਾਰ ਇਹ ਧੱਕਾ ਕਰ ਰਹੀ ਆ ਜੀ। ਅਸੀਂ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਹਾਂ। ਇਹ ਜਿਹੜਾ ਇੱਥੇ ਦਾ ਬੰਬਾਲੇ ਦਾ ਐਸਐਸਪੀ ਆ, ਸਾਨੂੰ ਗਾਲੀ ਗਲੋਚ ਵੀ ਕਰ ਰਿਹਾ ਵਾ।
ਅੱਛਾ, ਗਾਲੀ ਗਲੋਚ ਵੀ ਕੀਤੀ ਜਾ ਰਹੀ ਹੈ
ਕਰ ਰਿਹਾ ਜੀ ਗਾਲੀ ਗਲੋਚ, ਜੋ ਮੁਲਾਜ਼ਮ ਅੱਗੇ ਸਾਨੂੰ ਗਾਲੀਆਂ ਦੇ ਰਿਹਾ ਹੈ।
ਤਾਂ ਦੇਖੋ ਗਗਨ, ਕਿਉਂਕਿ ਜੋ ਕਿਸਾਨ ਅੱਗੇ ਜਾ ਰਹੇ ਸਨ ਤਾਂ ਉਹ ਸਮੇਂ ਜਿਹੜਾ ਗੋਲੇ ਦਾਗੇ ਗਏ, ਉਹਨਾਂ ਦੇ ਉੱਪਰ ਗਾਲੀ ਗਲੋਚ ਕੀਤੀ।